ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਇਟਲੀ ਦੇ ਖੇਤਾਂ ਵਿੱਚ ਘੰਟਿਆਂ ਕੰਮ ਕਰਦਾ ਪੰਜਾਬੀ। ਸੁਣੋ ਇੱਕ ਅਜਿਹੀ ਕਹਾਣੀ ਜੋ ਦਿਲ ਨੂੰ ਛੂਹ ਜਾਵੇਗੀ, ਜੋ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ। ਇਹ ਕਹਾਣੀ ਹੈ ਗੁਰਪ੍ਰੀਤ ਸਿੰਘ ਦੀ, ਇੱਕ ਨੌਜਵਾਨ ਪੰਜਾਬੀ ਮੁੰਡੇ ਦੀ, ਜੋ ਪੰਜਾਬ ਦੇ ਪਿੰਡ ਸੰਗਰੂਰ ਦੇ ਇੱਕ ਛੋਟੇ ਜਿਹੇ ਘਰ ਵਿੱਚ ਪਲਿਆ। ਗੁਰਪ੍ਰੀਤ ਦੇ ਮਾਤਾ-ਪਿਤਾ ਨੇ ਸੁਪਨਾ ਸੀ ਕਿ ਉਹ ਵਿਦੇਸ਼ ਜਾਵੇ, ਚੰਗੀ ਜ਼ਿੰਦਗੀ ਜੀਵੇ ਅਤੇ ਆਪਣੇ ਪਰਿਵਾਰ ਦਾ ਨਾਂ ਰੌਸ਼ਨ ਕਰੇ। ਇਟਲੀ, ਜੋ ਯੂਰਪ ਦੀ ਚਮਕ-ਦਮਕ ਵਾਲੀ ਧਰਤੀ ਮੰਨੀ ਜਾਂਦੀ ਸੀ, ਉਸ ਦੇ ਸੁਪਨਿਆਂ ਦੀ ਮੰਜ਼ਿਲ ਬਣੀ। ਪਰ ਜਦੋਂ ਉਹ ਇਟਲੀ ਦੇ ਖੇਤਾਂ ਵਿੱਚ ਪਹੁੰਚਿਆ, ਤਾਂ ਸੁਪਨੇ ਤੇ ਹਕੀਕਤ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਗੁਰਪ੍ਰੀਤ ਨੇ ਸੋਚਿਆ ਸੀ ਕਿ ਯੂਰਪ ਵਿੱਚ ਜ਼ਿੰਦਗੀ ਆਰਾਮਦਾਇਕ ਹੋਵੇਗੀ, ਪਰ ਉਸ ਨੂੰ ਮਿਲੀਆਂ ਲੰਮੀਆਂ ਘੰਟਿਆਂ ਦੀਆਂ ਮਜ਼ਦੂਰੀਆਂ, ਖੇਤਾਂ ਵਿੱਚ ਝੁਕ ਕੇ ਕੰਮ ਕਰਨ ਦੀ ਮਜਬੂਰੀ ਅਤੇ ਸਮਾਜ ਵਿੱਚ ਉਹ ਥਾਂ ਨਾ ਮਿਲਣ ਦਾ ਦਰਦ। ਇਹ ਕਹਾਣੀ ਸਿਰਫ ਗੁਰਪ੍ਰੀਤ ਦੀ ਨਹੀਂ, ਸਗੋਂ ਹਜ਼ਾਰਾਂ ਪੰਜਾਬੀ ਨੌਜਵਾਨਾਂ ਦੀ ਹੈ, ਜੋ ਵਿਦੇਸ਼ ਜਾਂਦੇ ਹਨ ਚਮਕਦੀ ਜ਼ਿੰਦਗੀ ਦੀ ਭਾਲ ਵਿੱਚ, ਪਰ ਮਿਲਦੀ ਹੈ ਸੰਘਰਸ਼ ਦੀ ਇੱਕ ਨਵੀਂ ਦੁਨੀਆ। ਗੁਰਪ੍ਰੀਤ ਦੀ ਜ਼ਿੰਦਗੀ ਪੰਜਾਬ ਵਿੱਚ ਸਾਦੀ ਸੀ। ਉਸ ਦੇ ਪਿਤਾ ਜੀ ਖੇਤਾਂ ਵਿੱਚ ਮਜ਼ਦੂਰੀ ਕਰਦੇ ਸਨ ਅਤੇ ਮਾਂ ਘਰ ਸੰਭਾਲਦੀ ਸੀ। ਪਰਿਵਾਰ ਦੀਆਂ ਆਰਥਿਕ ਮੁਸ਼ਕਿਲਾਂ ਨੇ ਗੁਰਪ੍ਰੀਤ ਨੂੰ ਇੱਕ ਦਿਨ ਫੈਸਲਾ ਲੈਣ ਲਈ ਮਜਬੂਰ ਕੀਤਾ। ਪਿੰਡ ਵਿੱਚ ਗੱਲਾਂ ਸੁਣੀਆਂ ਸਨ ਕਿ ਇਟਲੀ ਵਿੱਚ ਪੈਸੇ ਬਹੁਤ ਮਿਲਦੇ ਹਨ, ਜ਼ਿੰਦਗੀ ਸੁਖਾਲੀ ਹੈ। ਗੁਰਪ੍ਰੀਤ ਨੇ ਆਪਣੇ ਪਰਿਵਾਰ ਦੀਆਂ ਸਾਰੀਆਂ ਜਮ੍ਹਾਂ ਪੂੰਜੀਆਂ ਅਤੇ ਕਰਜ਼ਾ ਲੈ ਕੇ ਇਟਲੀ ਦਾ ਵੀਜ਼ਾ ਲਿਆ। ਉਸ ਦੇ ਦਿਲ ਵਿੱਚ ਸੁਪਨੇ ਸਨ, ਇੱਕ ਵੱਡੀ ਕਾਰ, ਚੰਗਾ ਘਰ ਅਤੇ ਆਪਣੇ ਮਾਤਾ-ਪਿਤਾ ਨੂੰ ਸੁਖੀ ਜ਼ਿੰਦਗੀ ਦੇਣ ਦਾ। ਪਰ ਜਦੋਂ ਉਹ ਇਟਲੀ ਪਹੁੰਚਿਆ, ਤਾਂ ਉਸ ਨੂੰ ਪਤਾ ਲੱਗਾ ਕਿ ਯੂਰਪ ਦੀ ਚਮਕ ਸਿਰਫ ਬਾਹਰੋਂ ਹੀ ਸੀ। ਉਸ ਨੂੰ ਕੰਮ ਮਿਲਿਆ ਇਟਲੀ ਦੇ ਖੇਤਾਂ ਵਿੱਚ, ਜਿੱਥੇ ਸੂਰਜ ਦੀ ਤਪਸ਼ ਅਤੇ ਲੰਮੇ ਘੰਟਿਆਂ ਦੀ ਮਜ਼ਦੂਰੀ ਨੇ ਉਸ ਦੇ ਸੁਪਨਿਆਂ ਨੂੰ ਤੋੜ ਦਿੱਤਾ। ਉਹ ਸਵੇਰੇ 4 ਵਜੇ ਉੱਠਦਾ, ਖੇਤਾਂ ਵਿੱਚ ਜਾਂਦਾ ਅਤੇ ਰਾਤ ਨੂੰ ਥੱਕ ਹਾਰ ਕੇ ਵਾਪਸ ਆਉਂਦਾ। ਉਸ ਦੀਆਂ ਹੱਥਾਂ ਦੀਆਂ ਰੇਖਾਵਾਂ ਵਿੱਚ ਮਿੱਟੀ ਅਤੇ ਪਸੀਨਾ ਸੀ, ਪਰ ਸੁਪਨਿਆਂ ਦੀ ਚਮਕ ਗੁਆਚ ਗਈ ਸੀ। ਇਟਲੀ ਦੇ ਖੇਤਾਂ ਵਿੱਚ ਕੰਮ ਕਰਨਾ ਕੋਈ ਆਸਾਨ ਕੰਮ ਨਹੀਂ ਸੀ। ਗੁਰਪ੍ਰੀਤ ਨੂੰ ਅੰਗੂਰਾਂ ਦੀਆਂ ਵੇਲਾਂ ਵਿੱਚੋਂ ਫਲ ਚੁਣਨੇ ਪੈਂਦੇ, ਜਿਸ ਲਈ ਘੰਟਿਆਂ ਝੁਕਣਾ ਪੈਂਦਾ ਸੀ। ਸੂਰਜ ਦੀ ਗਰਮੀ ਅਤੇ ਠੰਡੀਆਂ ਸਵੇਰਾਂ ਨੇ ਉਸ ਦੇ ਸਰੀਰ ਨੂੰ ਥਕਾ ਦਿੱਤਾ। ਉਸ ਦੇ ਸਾਥੀ ਮਜ਼ਦੂਰ ਵੀ ਜ਼ਿਆਦਾਤਰ ਪੰਜਾਬੀ ਜਾਂ ਹੋਰ ਦੇਸ਼ਾਂ ਦੇ ਪ੍ਰਵਾਸੀ ਸਨ, ਜੋ ਸਾਰੇ ਇੱਕੋ ਜਿਹੇ ਸੰਘਰਸ਼ ਵਿੱਚ ਸਨ। ਉਹਨਾਂ ਦੀਆਂ ਗੱਲਾਂ ਵਿੱਚ ਪੰਜਾਬ ਦੀ ਯਾਦ, ਘਰ ਦੀਆਂ ਗੱਲਾਂ ਅਤੇ ਆਪਣੇ ਪਰਿਵਾਰ ਨੂੰ ਪੈਸੇ ਭੇਜਣ ਦੀ ਚਿੰਤਾ ਹੁੰਦੀ ਸੀ। ਗੁਰਪ੍ਰੀਤ ਨੂੰ ਅਕਸਰ ਆਪਣੇ ਪਿੰਡ ਦੀਆਂ ਸਰ੍ਹੋਂ ਦੀਆਂ ਖੇਤਾਂ ਦੀ ਯਾਦ ਆਉਂਦੀ, ਜਿੱਥੇ ਮਜ਼ਦੂਰੀ ਵੀ ਸੀ, ਪਰ ਘਰ ਦਾ ਸਕੂਨ ਸੀ। ਇਟਲੀ ਵਿੱਚ ਉਸ ਨੂੰ ਸਕੂਨ ਦੀ ਬਜਾਏ ਅਜਨਬੀਪਣ ਮਹਿਸੂਸ ਹੁੰਦਾ। ਸਥਾਨਕ ਲੋਕਾਂ ਦਾ ਵਿਵਹਾਰ ਵੀ ਅਕਸਰ ਠੰਡਾ ਹੁੰਦਾ, ਜਿਸ ਨਾਲ ਉਸ ਦੇ ਦਿਲ ਵਿੱਚ ਇਕੱਲਾਪਣ ਵਧਦਾ ਗਿਆ।
ਉਸ ਨੂੰ ਅਹਿਸਾਸ ਹੋਇਆ ਕਿ ਯੂਰਪ ਦੀ ਚਮਕਦਮਕ ਸਿਰਫ਼ ਸੁਪਨਿਆਂ ਵਿੱਚ ਹੀ ਸੀ, ਅਸਲ ਵਿੱਚ ਇਹ ਸੰਘਰਸ਼ ਦੀ ਇੱਕ ਨਵੀਂ ਰੂਪ ਸੀ। ਗੁਰਪ੍ਰੀਤ ਦੀ ਜ਼ਿੰਦਗੀ ਵਿੱਚ ਇੱਕ ਦਿਨ ਇੱਕ ਨਵਾਂ ਮੋੜ ਆਇਆ। ਉਸ ਨੂੰ ਖੇਤਾਂ ਵਿੱਚ ਕੰਮ ਕਰਦੇ ਸਮੇਂ ਇੱਕ ਸਥਾਨਕ ਇਟਾਲੀਅਨ ਬਜ਼ੁਰਗ ਮਿਲਿਆ, ਜਿਸ ਦਾ ਨਾਂ ਸੀ ਜੀਓਵਾਨੀ। ਜੀਓਵਾਨੀ ਨੇ ਗੁਰਪ੍ਰੀਤ ਨੂੰ ਆਪਣੇ ਖੇਤ ਵਿੱਚ ਕੰਮ ਕਰਨ ਲਈ ਬੁਲਾਇਆ। ਜੀਓਵਾਨੀ ਦਾ ਵਿਵਹਾਰ ਹੋਰ ਸਥਾਨਕ ਲੋਕਾਂ ਨਾਲੋਂ ਵੱਖਰਾ ਸੀ। ਉਹ ਗੁਰਪ੍ਰੀਤ ਨਾਲ ਪੰਜਾਬੀ ਸੱਭਿਆਚਾਰ ਬਾਰੇ ਗੱਲਾਂ ਕਰਦਾ, ਉਸ ਦੀਆਂ ਕਹਾਣੀਆਂ ਸੁਣਦਾ ਅਤੇ ਆਪਣੀ ਜ਼ਿੰਦਗੀ ਦੇ ਕਿੱਸੇ ਸੁਣਾਉਂਦਾ। ਇਸ ਨੇ ਗੁਰਪ੍ਰੀਤ ਦੇ ਦਿਲ ਵਿੱਚ ਇੱਕ ਨਵੀਂ ਉਮੀਦ ਜਗਾਈ। ਜੀਓਵਾਨੀ ਨੇ ਉਸ ਨੂੰ ਸਿੱਖਿਆ ਕਿ ਸੰਘਰਸ਼ ਜ਼ਿੰਦਗੀ ਦਾ ਹਿੱਸਾ ਹੈ, ਪਰ ਆਪਣੀ ਪਛਾਣ ਨੂੰ ਨਾ ਗੁਆਉਣਾ ਮਹੱਤਵਪੂਰਨ ਹੈ। ਗੁਰਪ੍ਰੀਤ ਨੇ ਜੀਓਵਾਨੀ ਦੇ ਨਾਲ ਕੰਮ ਕਰਦਿਆਂ ਨਾ ਸਿਰਫ਼ ਮਜ਼ਦੂਰੀ ਸਿੱਖੀ, ਸਗੋਂ ਜ਼ਿੰਦਗੀ ਦੇ ਸਬਕ ਵੀ ਸਿੱਖੇ। ਉਸ ਨੇ ਮਹਿਸੂਸ ਕੀਤਾ ਕਿ ਸੁਪਨੇ ਪੂਰੇ ਕਰਨ ਲਈ ਸਿਰਫ਼ ਪੈਸੇ ਨਹੀਂ, ਸਗੋਂ ਦਿਲ ਦੀ ਅਮੀਰੀ ਵੀ ਜ਼ਰੂਰੀ ਹੈ। ਗੁਰਪ੍ਰੀਤ ਦੀ ਜ਼ਿੰਦਗੀ ਹੌਲੀ-ਹੌਲੀ ਬਦਲਣ ਲੱਗੀ। ਉਸ ਨੇ ਆਪਣੇ ਸੰਘਰਸ਼ ਨੂੰ ਇੱਕ ਮੌਕੇ ਵਜੋਂ ਦੇਖਣਾ ਸਿੱਖ ਲਿਆ। ਉਸ ਨੇ ਖੇਤਾਂ ਵਿੱਚ ਕੰਮ ਕਰਦਿਆਂ ਇਟਾਲੀਅਨ ਭਾਸ਼ਾ ਸਿੱਖਣੀ ਸ਼ੁਰੂ ਕੀਤੀ, ਜਿਸ ਨਾਲ ਉਸ ਦਾ ਸਥਾਨਕ ਲੋਕਾਂ ਨਾਲ ਸੰਪਰਕ ਵਧਿਆ। ਉਸ ਨੇ ਆਪਣੇ ਸਾਥੀ ਮਜ਼ਦੂਰਾਂ ਨੂੰ ਵੀ ਪ੍ਰੇਰਿਤ ਕੀਤਾ ਕਿ ਉਹ ਆਪਣੀਆਂ ਮੁਸ਼ਕਿਲਾਂ ਨੂੰ ਹਿੰਮਤ ਨਾਲ ਸਾਹਮਣਾ ਕਰਨ। ਗੁਰਪ੍ਰੀਤ ਨੇ ਇੱਕ ਛੋਟਾ ਜਿਹਾ ਸਮੂਹ ਬਣਾਇਆ, ਜਿੱਥੇ ਪੰਜਾਬੀ ਪ੍ਰਵਾਸੀ ਇਕੱਠੇ ਹੁੰਦੇ, ਆਪਣੀਆਂ ਕਹਾਣੀਆਂ ਸਾਂਝੀਆਂ ਕਰਦੇ ਅਤੇ ਇੱਕ ਦੂਜੇ ਨੂੰ ਸਹਾਰਾ ਦਿੰਦੇ। ਇਸ ਨੇ ਉਸ ਦੇ ਇਕੱਲਾਪਣ ਨੂੰ ਘਟਾਇਆ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਸੰਘਰਸ਼ ਸਾਂਝਾ ਹੋਵੇ ਤਾਂ ਬੋਝ ਹਲਕਾ ਹੋ ਜਾਂਦਾ ਹੈ। ਉਸ ਨੇ ਆਪਣੇ ਪਰਿਵਾਰ ਨੂੰ ਪੈਸੇ ਭੇਜਣੇ ਜਾਰੀ ਰੱਖੇ, ਪਰ ਹੁਣ ਉਸ ਦੇ ਸੁਪਨਿਆਂ ਵਿੱਚ ਸਿਰਫ਼ ਪੈਸੇ ਨਹੀਂ, ਸਗੋਂ ਆਪਣੀ ਪਛਾਣ ਅਤੇ ਸਵੈਮਾਨ ਵੀ ਸ਼ਾਮਲ ਸੀ। ਗੁਰਪ੍ਰੀਤ ਦੀ ਕਹਾਣੀ ਦਾ ਅੰਤ ਸੁਖਦ ਨਹੀਂ ਸੀ, ਪਰ ਇਹ ਇੱਕ ਸਬਕ ਸੀ। ਉਸ ਨੇ ਸਿੱਖਿਆ ਕਿ ਯੂਰਪ ਦੀ ਚਮਕਦਮਕ ਸਿਰਫ਼ ਬਾਹਰੀ ਹੁੰਦੀ ਹੈ, ਅਸਲ ਜ਼ਿੰਦਗੀ ਸੰਘਰਸ਼ ਅਤੇ ਹਿੰਮਤ ਦੀ ਮੰਗ ਕਰਦੀ ਹੈ। ਉਸ ਨੇ ਆਪਣੇ ਪਿੰਡ ਵਾਪਸ ਜਾਣ ਦਾ ਫੈਸਲਾ ਕੀਤਾ, ਪਰ ਨਾਲ ਹੀ ਉਸ ਨੇ ਆਪਣੇ ਅਨੁਭਵਾਂ ਨੂੰ ਸਾਂਝਾ ਕਰਨ ਦਾ ਵੀ ਫੈਸਲਾ ਕੀਤਾ। ਉਸ ਨੇ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਸਮਝਾਇਆ ਕਿ ਵਿਦੇਸ਼ ਜਾਣਾ ਗਲਤ ਨਹੀਂ, ਪਰ ਸੁਪਨਿਆਂ ਦੀ ਅਸਲੀਅਤ ਨੂੰ ਸਮਝਣਾ ਜ਼ਰੂਰੀ ਹੈ। ਗੁਰਪ੍ਰੀਤ ਦੀ ਕਹਾਣੀ ਦਾ ਸਬਕ ਇਹ ਹੈ ਕਿ ਜ਼ਿੰਦਗੀ ਦੀ ਅਸਲ ਰੌਸ਼ਨੀ ਪੈਸਿਆਂ ਵਿੱਚ ਨਹੀਂ, ਸਗੋਂ ਆਪਣੀ ਹਿੰਮਤ, ਪਛਾਣ ਅਤੇ ਸੰਘਰਸ਼ ਵਿੱਚ ਹੈ। ਸਾਡੇ ਸਰੋਤਿਆਂ ਲਈ ਸੁਨੇਹਾ ਹੈ, ਆਪਣੇ ਸੁਪਨਿਆਂ ਦਾ ਪਿੱਛਾ ਜ਼ਰੂਰ ਕਰੋ, ਪਰ ਆਪਣੀ ਜੜ੍ਹਾਂ ਨੂੰ ਨਾ ਭੁੱਲੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।